ਭੈਣ ਭਰਾਵਾਂ ਨੂੰ, ਹੋਰ ਠੀਕ ਹੋ ਬਾਈ ਜੀ ਸਾਰੇ? ਅੱਜ ਆਪਣੀ ਡਿਊਟੀ ਲੱਗ ਗਈ ਬਾਈ ਖਾਲ ਤੇ। ਸਾਰਾ ਕੰਮ ਨਿਬੇੜ ਕੇ ਤੇ ਆਪਣੀ ਡਿਊਟੀ ਹੁਣ ਆ ਗਏ ਆਪਾਂ ਖੇਤ। ਖੇਤ ਡਿਊਟੀ ਲੱਗ ਗਈ ਅੱਜ। ਕਹਿੰਦੇ ਵੀ ਤੁਸੀਂ ਭਾਈ ਖਾਲ ਠੀਕ ਕਰਨੇ ਆ। ਇਹ ਖਾਲ ਆਪਾਂ ਨਵਾਂ ਪਾਇਆ ਸੀ ਤੇ ਬਰਸੀਨ ਨੂੰ ਪਾਣੀ ਦੇਣਾ ਤੇ ਉਹਦਾ ਕਰਕੇ ਡਿਊਟੀ ਕਹਿੰਦੇ ਭਾਈ ਅੱਜ ਤੁਸੀਂ ਖਾਲ ਸਮਾਰੋ। ਲਾਣੇਦਾਰ ਕਹਿੰਦਾ ਚਲੋ ਭਾਈ ਖਾਲ ਸਮਾਰ ਕੇ ਆਓ, ਤੇ ਆਪਾਂ ਭਾਈ ਖੇਤ ਆ ਗਏ। ਹੁਣ ਡਿਊਟੀ ਦੇ ਆਪਾਂ ਪੱਕੇ ਆ, ਜਿਹੜੀ ਡਿਊਟੀ ਲੱਗ ਗਈ ਆਪਣੀ ਉਹ ਤਾਂ ਆਪਾਂ ਕਰਨੀ ਕਰਨੀ, ਤੇ ਉਸ ਤੋਂ ਬਾਅਦ ਜਿਹੜਾ ਕੁਛ ਹੋਊਗਾ ਆਪਾਂ ਉਹ ਦਿਖਾਵਾਂਗੇ। ਤੇ ਸ਼ੂਟ ਵੀ ਆਪਣਾ ਅੱਜ ਸ਼ੂਟ ਵੀ ਦਿਖਾਵਾਂਗੇ ਤੁਹਾਨੂੰ, ਜਦੋਂ ਆਪਣੇ ਕਲਾਕਾਰ ਭਾਈ ਆਏ ਤੇ ਉਦੋਂ ਤੁਹਾਨੂੰ ਸ਼ੂਟ ਵੀ ਦਿਖਾਵਾਂਗੇ। ਇਹ ਆ ਗਿਆ ਆਪਣਾ ਭਾਈ ਖਾਲ, ਉਹ ਉੱਥੋਂ ਲੈ ਕੇ ਇੱਥੋਂ ਤੱਕ ਇਹ ਨਵਾਂ ਖਾਲ ਬਣਾਇਆ ਗਾ। ਤੇ ਇਹਦਾ ਕੰਮ ਨਿਬੇੜ ਕੇ ਆਪਾਂ ਉਸ ਤੋਂ ਬਾਅਦ ਆਪਾਂ ਜਾਵਾਂਗੇ ਸ਼ੂਟ ਤੇ। ਸ਼ੂਟ ਤੇ ਜਾ ਕੇ ਜਿਵੇਂ ਜਿਵੇਂ ਹੋਊਗਾ ਉਹ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਹੁਣ ਅਸੀਂ ਲਾਉਂਦੇ ਹਾਂ ਖਾਲ ਤੇ ਡਿਊਟੀ। ਜਦੋਂ ਖਾਲ ਬਣ ਗਿਆ ਤੇ ਤੁਹਾਨੂੰ ਉਦੋਂ ਦਿਖਾਵਾਂਗੇ। ਦੇਖੀ ਕੈਂ ਬਣ ਗਿਆ ਹੁਣ ਤੇ ਇਹ ਇਸ ਤਰ੍ਹਾਂ ਦਾ ਹੈਗਾ। ਜਦੋਂ ਬਣ ਗਿਆ ਖਾਲ ਤਿਆਰ ਕਰਤਾ ਆਪਾਂ, ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਲਓ ਜੀ, ਖਾਲ ਆਪਾਂ ਰੈਡੀ ਕਰਤਾ। ਹੁਣ ਆਪਣੇ ਯਾਰਾਂ ਬੇਲੀਆਂ ਦਾ ਫੋਨ ਆ ਗਿਆ। ਖਾਲ ਦੇਖੋ ਪਹਿਲਾਂ ਤਾਂ, ਠੀਕ ਆ ਬਾਈ ਜੀ। ਕਹਿੰਦੇ ਭਾਈ ਆ ਜਾ, ਕਿੱਥੇ ਆ, ਕਿੱਥੇ ਮਰਦਾ ਕਹਿੰਦੇ। ਮੈਂ ਕਿਹਾ ਆਉਣਾ ਭਾਈ, ਆ ਗਿਆ ਆ ਗਿਆ। ਹੋਰ ਦੱਸੋ ਠੀਕ ਹੋ ਬਾਈ? ਚਲੋ ਗਾਹਾਂ ਜਾ ਕੇ ਆਪਾਂ ਉੱਥੇ ਮਿਲਦੇ ਆਂ ਵੀ ਉੱਥੇ ਕੀ ਕਹਿੰਦੇ ਨੇ ਆਪਾਂ ਨੂੰ ਕੀ ਨਹੀਂ। ਆ ਜਾਓ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਭਾਈ ਆਪਾਂ ਅੰਮ੍ਰਿਤ ਦੇ ਬਲੌਗ ਦੇ ਵਿੱਚ ਹੋਏ ਸੀ ਸ਼ਾਮਲ, ਤੇ ਤੁਹਾਨੂੰ ਪਹਿਲਾਂ ਵੀ ਪਤਾ ਹੈ। ਤੇ ਇਹਦਾ ਹੈਗਾ ਦੁੱਧ ਦਾ ਕੰਮ, ਸਾਡੀ ਟੀਮ ਬਣੀ ਹੋਈ ਹੈ ਜੀ। ਤੇ ਇੱਕ ਚੈਨਲ ਆਪਣਾ ਹੋਰ ਹੈ ਗੁਰਪ੍ਰੀਤ ਸਿੱਧੂ ਦੇ ਨਾਮ ਤੇ, ਆਪਾਂ ਵੀਡੀਓ ਮੰਨ ਲਓ ਪਾਉਂਦੇ ਹੁੰਦੇ ਹਾਂ, ਐਂਟਰਟੇਨਮੈਂਟ ਵਾਲੀਆਂ ਵਧੀਆ ਵੀਡੀਓ ਪਾਉਂਦੇ ਆ, ਕਿਸੇ ਤਰ੍ਹਾਂ ਦਾ ਕੋਈ ਗੰਦ ਮੰਦ ਨਹੀਂ ਹੈਗਾ। ਤੇ ਸਾਡੀ ਇੱਕ ਛੋਟੀ ਜਿਹੀ ਬੇਨਤੀ ਸੀਗੀ ਵੀ ਤੁਸੀਂ ਉਸ ਚੈਨਲ ਦੇ ਉੱਤੇ ਸਾਡੇ ਦੇ ਉੱਤੇ ਜਾ ਕੇ ਜ਼ਰੂਰ ਤੁਸੀਂ ਸਾਡੀਆਂ ਵੀਡੀਓ ਦੇਖੋ ਤੇ ਸਾਨੂੰ ਕਮੈਂਟ ਕਰੋ, ਅੱਗੇ ਵੀਡੀਓ ਨੂੰ ਸਾਡੇ ਨੂੰ ਲਾਈਕ ਸ਼ੇਅਰ ਵੀ ਕਰੋ।
ਹਾਂ।
ਠੀਕ ਹੈ ਜੀ। ਤੇ ਇਹ ਆਪਣਾ ਵਲੌਗ ਵਾਲਾ ਚੈਨਲ ਹੈ, ਇਹਦੇ ਉੱਤੇ ਤੁਹਾਨੂੰ ਨਵੇਂ-ਨਵੇਂ ਵਲੌਗ ਦੇਖਣ ਨੂੰ ਮਿਲਿਆ ਕਰਨਗੇ। ਜਿਵੇਂ ਅਸੀਂ ਕੋਈ ਸ਼ੂਟ ਕਰਦੇ ਹਾਂ, ਆਪਦੀ ਵੀਡੀਓ ਬਣਾਉਂਦੇ ਹਾਂ, ਉਹ ਵੀ ਵਿੱਚ ਦੀ ਅਸੀਂ ਕੋਈ ਰੰਗ ਢੰਗ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਿਆ ਕਰਾਂਗੇ। ਠੀਕ ਹੈ ਜੀ। ਤੇ ਬਾਕੀ ਬਾਈ ਬਾਰੇ ਹੁਣ ਕੀ ਦੱਸੀਏ, ਇਹਦਾ ਦੁੱਧ ਦਾ ਕੰਮ ਹੈ ਜੀ, ਵਧੀਆ ਕਾਰੋਬਾਰ ਹੈ ਪੂਰਾ ਘੈਂਟ। ਤੇ ਤੜਕੇ ਇਹ 4 ਵਜੇ ਉੱਠ ਖੜਦਾ, ਮਲੱਠੀ ਮਲੱਠੀ ਖਾਂਦਾ ਇਹ, ਚੰਗਾ ਤਕੜਾ ਮਾਲ ਮੂਲ ਛਕ ਲੈਂਦਾ, ਠੀਕ ਹੈ। ਹੋਰ ਮੁੰਡੇ ਨੂੰ ਕੋਈ ਨਸ਼ਾ ਨਹੀਂ ਹੈਗਾ ਬਿਲਕੁਲ ਵੀ। ਦੇਖ ਪਿਆ ਨਾ ਟਮਾਟਰ ਵਰਗਾ ਲਾਲ ਜਿਹਾ ਰੰਗ, ਐ ਨੂਰ ਡੁੱਲ ਡੁੱਲ ਪੈਂਦਾ।
ਠੀਕ ਹੈ ਜੀ, ਇਹ ਸੀਗੀਆਂ ਹਾਸੀਆਂ ਖੇਡੀਆਂ। ਤੇ ਬਾਕੀ ਬਾਈ ਬਸ ਬੇਨਤੀ ਇਹੀ ਹੈ ਵੀ ਯਾਰ ਕੋਈ ਗਰੀਬ ਬੰਦੇ ਨਾਲ ਵੀ ਜੁੜ ਜਾਇਆ ਕਰੋ ਤੁਸੀਂ, ਹਨਾ।
ਹਾਂ ਵੀ ਹੱਥ ਜੋੜ ਕੇ ਬੇਨਤੀ ਹੈ ਬਾਈ ਸਾਡੀ, ਸਾਰਿਆਂ ਨੂੰ ਰਿਕੁਐਸਟ ਆ ਸਾਡੀ ਵੀ ਸਾਡੇ ਨਾਲ ਵੀ ਜੁੜਿਆ ਕਰੋ।
ਤੇ ਹਾਂ, ਸਾਡੇ ਨਾਲ ਵੀ ਤੁਸੀਂ ਜੁੜੋ। ਹਾਂ ਹਾਂ,
ਤੇ ਜੇ ਤੁਸੀਂ ਜੁੜੋਗੇ ਬਾਈ ਤਾਂ ਅੱਗੇ ਸਾਨੂੰ ਉਤਸ਼ਾਹ ਹੋਊਗਾ, ਹੌਸਲਾ ਮਿਲੂਗਾ ਤੇ ਅੱਗੇ ਅਸੀਂ ਚੰਗੀਆਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਵਾਂਗੇ।
ਹੌਸਲਾ ਮਿਲੂ। ਹਾਂ, ਪਹਿਲਾਂ ਵੀ ਅਸੀਂ ਗੰਦ ਪਾਇਆ ਨਹੀਂ, ਨਾ ਅਸੀਂ ਪਾਉਣਾ, ਠੀਕ ਹੈ।
ਸਾਨੂੰ ਕਹਿੰਦੇ ਵੀ ਬਹੁਤ ਨੇ ਵੀ ਤੁਸੀਂ ਗੰਦ ਪਾਇਆ ਕਰੋ, ਤੇ ਗੰਦ ਆਪਾਂ ਪਾਉਣੇ ਨਹੀਂ।
ਕਹਿੰਦੇ ਬਹੁਤ ਨੇ। ਹਾਂ
ਉਹ ਤਾਂ ਤੁਹਾਨੂੰ ਪਤਾ ਵੀ ਪਰਿਵਾਰ ਵਾਲੇ ਬੰਦੇ ਹੈਗੇ, ਕੋਈ ਐ ਨਹੀਂ ਹੈਗਾ ਵੀ ਕੁੜੀਆਂ ਬੁੜੀਆਂ ਨੇ ਆਪਦੀਆਂ ਨੇ ਦੇਖਣੀਆਂ ਪਹਿਲਾਂ ਵੀਡੀਓ, ਫਿਰ ਅਸੀਂ ਇਹਦੇ ਚੈਨਲ 'ਤੇ ਗੁਰਪ੍ਰੀਤ ਸਿੱਧੂ ਵਾਲੇ ਚੈਨਲ ਆ ਸਾਡਾ, ਉਹ 'ਤੇ ਪਾਉਂਦੇ ਹਾਂ, Gurpreet Sidhu 9094।
ਹਾਂ, 9094 9094 ਪਿੱਛੇ ਜ਼ਰੂਰ ਭਰਨਾ, ਕਿਉਂਕਿ ਗੁਰਪ੍ਰੀਤ ਸਿੱਧੂ ਹੋਰ ਵੀ ਹੈਗੇ ਆ, ਫਿਰ ਹੋਰ ਚੈਨਲ ਆ ਜਾਂਦਾ, ਸਾਡਾ ਚੈਨਲ ਨਹੀਂ ਆਉਂਦਾ।
ਉਹ ਬਾਬਾ ਰਾਮ ਰਹੀਮ ਦਾ ਚੈਨਲ ਆ ਜਾਂਦਾ ਮੂਹਰੇ, ਉਹ ਆ ਜਾਂਦੇ ਨੇ ਮੂਹਰੇ।
ਕਿਉਂ? ਹਾਂ, ਕਿਉਂਕਿ ਉਹਨਾਂ ਉਹ ਆ ਜਾਂਦੇ ਨੇ ਮੂਹਰੇ, ਤੇ ਇਸ ਕਰਕੇ 90 94 ਤੁਸੀਂ ਜ਼ਰੂਰ ਭਰਨਾ ਹੈ। ਚੈਨਲ 'ਤੇ ਆਪਣੇ 'ਤੇ ਵਿਜ਼ਿਟ ਕਰਨਾ ਹੈ ਜੀ। ਬਹੁਤ ਸੋਹਣਾ ਮੈਟਰ ਆ, ਅਸੀਂ ਪਾਉਂਦੇ ਆ, ਅੱਗੇ ਵੀ ਪਾਏ ਆ। ਛੜਾ ਜੇਠ ਅਸੀਂ 40 ਭਾਗ ਬਣਾ ਲਏ, ਉਹਦੇ ਅੱਗੇ ਚਲਾਉਂਦੇ ਆ। ਉਹ ਤੁਹਾਨੂੰ ਉਸ ਚੈਨਲ 'ਤੇ ਜਾ ਕੇ ਸਾਡੀ ਹਿਸਟਰੀ ਪਤਾ ਲੱਗ ਜੂ। ਬਸ ਇੰਨੇ ਕਹਿੰਦੇ ਸੀ ਵੀ ਤੁਸੀਂ ਉਹਦੇ ਨਾਲ ਜੁੜੋ।
ਹਾਂ,
ਤੇ ਆਹ ਬਲੌਗ ਹੈ ਸਾਡਾ, ਇਹਨੂੰ ਵੀ ਭਰਵਾਂ ਹੁੰਗਾਰਾ ਦਿਓ ਜੀ। ਇਹਦੇ ਵਿੱਚ ਰੋਜ਼ ਦਾ ਦੇਸੀ ਜਮਾਂ ਮਾਹੌਲ, ਜਿਹੜੀ ਮਤਲਬ ਪਿੰਡਾਂ ਵਾਲੀ ਠੇਠ ਪੰਜਾਬੀ ਠੇਠ ਗੱਲਾਂ ਬਾਤਾਂ, ਜਿਵੇਂ ਖੇਤੀ ਦੇ ਕੰਮ ਧੰਦੇ ਹੋ ਗਏ, ਹੋਰ ਕੋਈ ਘਰੋਂ ਘਰੇਲੂ ਹੋ ਗਿਆ, ਉੱਦਾਂ ਦਾ ਇਸ ਤਰ੍ਹਾਂ ਦੇ ਉੱਤੇ ਬਲੌਗਿੰਗ ਅਸੀਂ ਕਰਦੇ ਰਹਿੰਦੇ ਹਾਂ ਜੀ। ਤੇ ਬਾਕੀ ਸਾਰਿਆਂ ਦਾ ਧੰਨਵਾਦ। ਬਸ ਇਹੀ ਕਹਿੰਦੇ ਵੀ ਸਾਡੇ ਚੈਨਲਾਂ ਨਾਲ ਜੁੜੋ, ਸਾਨੂੰ ਸਪੋਰਟ ਕਰੋ।
ਅੱਜ ਆਪਾਂ ਖਾਲ ਖੂਲ ਕੱਢ ਕੇ ਬਾਈ ਸਾਰੇ, ਜਦੋਂ ਤੂੰ ਫੋਨ ਕਰਿਆ ਮੈਂ ਖੇਤ ਸੀ ਉਸ ਟਾਈਮ, ਦੁੱਧ ਦਾ ਕੰਮ ਨਿਬੇੜ ਕੇ ਮੈਂ ਖੇਤ ਗਿਆ, ਕਿਉਂ ਬਰਸੀਨ ਰਮਾਉਣੀ ਸੀ, ਉਹਦਾ ਖਾਲ ਕੱਢ ਕੇ ਉਹਨਾਂ ਕੁ ਮੈਂ ਕਿਹਾ ਚੱਲ ਅੱਜ ਇੰਨਾ ਖਾਲ ਕੱਢ ਦਈਏ ਆਪਾਂ, ਤੇ ਉਦੋਂ ਬਾਅਦ ਇੱਥੇ ਆਏ ਆ।
ਹਾਂ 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 ਹੂੰ
ਤੇ ਜਿਵੇਂ ਆਪਣੇ ਕਲਾਕਾਰ ਭਾਈ ਆਉਣਗੇ ਤੇ ਉਹ ਮੁੰਡੇ ਲੈਣ ਗਏ ਹੋਏ ਨੇ ਕਲਾਕਾਰਾਂ ਨੂੰ ਆਪਣੇ ਨੂੰ, ਤੇ ਉਹਨਾਂ ਨੂੰ ਫੋਨ ਕਰਤਾ ਸੀਗਾ, ਤੇ ਜਦੋਂ ਉਹ ਆ ਗਏ ਉਦੋਂ ਤੁਹਾਡੇ ਨਾਲ ਉਹਨਾਂ ਨੂੰ ਵੀ ਮਿਲਾਵਾਂਗੇ, ਉਹਨਾਂ ਨੂੰ ਵੀ ਦਿਖਾਵਾਂਗੇ ਵੀ ਕਲਾਕਾਰ ਭਾਈ ਇਹੋ ਜਿਹੇ ਕੰਮ ਕਰਦੇ ਆਪਣੇ।
ਹਾਂ, ਉਹ ਵੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਠੀਕ ਹੈ ਜੀ। ਬਾਕੀ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਜਿਵੇਂ ਦਾ ਸਾਡਾ ਕੋਈ ਹੋਇਆ ਢਾਂਚਾ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਪਰ ਪੇਂਡੂ ਦੇਸੀ ਬਲੌਗ ਜਮਾਂ ਠੇਠ ਪੰਜਾਬੀ ਦੇ ਵਿੱਚ ਦੇਖਣਾ ਨਾ ਭੁੱਲਿਓ। ਇਸ ਚੈਨਲ ਨੂੰ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ, ਠੀਕ ਹੈ ਜੀ।
ਠੀਕ।
अरे बाबूजी, हमने खाना नहीं बनाया, हमने तो चावल बनाए।
हाँ, हम तो चावल बना देते हैं ਮੱਛੀ ਵਾਲੇ, ਠੀਕ ਹੈ।
ਲਓ ਜੀ ਆਪਣੇ।
ਇਹ ਫਿਰ ਤੁਹਾਨੂੰ ਉਹ ਭੈਣ ਨੇ ਬੜਾਵਿਆਂ ਦੀ, ਮੈਂ ਨਹੀਂ ਖਾਂਦਾ ਖੁੰਦਾ ਚੌਲ ਚੂਲ, ਮੈਂ ਤੈਨੂੰ ਰੋਟੀ ਬਣਾ। ਰੋਟੀ ਕਿੱਥੋਂ ਬਣਾਈ ਹੈ? ਤੇ ਮੈਨੂੰ ਮਾਰਾ ਚਾਵਲ ਪਸੰਦ ਆ ਗਏ ਤਾਂ ਮਛਲੀ ਕੇ ਸਾਥ ਖਾਵਾਂ। ਤੇ ਫਿਰ ਮੰਨ ਲਾ ਤੇ ਜਿਵੇਂ ਮਾੜਾ ਮੋਟਾ ਕਲੇਸ਼ ਕਰੂਗਾ, ਫਿਰ ਤੁਸੀਂ ਇਹਨੂੰ ਕਹਿਣਾ ਵੀ ਦੂਜੇ ਦਿਨ ਇਹਨੂੰ ਕਹਿਣਾ ਵੀ ਸਰਦਾਰ ਜੀ ਮਛਲੀ ਪਕੜ ਕੇ ਲਿਆ ਕੇ ਦੇ, ਮੁੱਲ ਲਿਆ ਕੇ ਦੇ।
हाँ, रोटी नहीं बनाते।
ਫਿਰ ਤੈਨੂੰ ਕੋਈ ਟੋਪਿਆ ਸੀ ਤੇ ਕਰਾਉਣਾ ਉੱਥੇ ਮੱਛੀਆਂ ਫੜ ਲੂਗੇ ਜੀ, ਠੀਕ ਹੈ।
ਬਸ
ਨਾ ਦਿਖਾਉਣਾ ਤਾਂ।
ਬਸ ਦਿਖਾਉਣਾ ਮੈਂ ਆ ਜੂ, ਮੈਂ ਤੇਰਾ ਗੁਆਂਢੀ ਬਣ ਕੇ ਆ ਜੂ।
ਆਹ ਸਾਰੀ ਵਕਤ ਚੱਲਾ ਕੇ।
ਭੈਣ ਕਢਾਵਾ ਮੈਨੂੰ ਵੀ ਕਰਾ ਦੇ ਸ਼ੌਕ ਹੈ ਤੂੰ ਬਈ ਆਏ ਨਹੀਂ ਬਈ, ਮਹਿੰਗੀ ਹੈ, ਮਹਿੰਗੀ ਬਹੁਤ ਹੈ ਇਹ।
ਠੀਕ ਹੈ, ਐ ਨਹੀਂ ਦਾ ਕੰਮ ਜਿਵੇਂ ਤੂੰ ਕਹਿਣਾ। ਬਸ ਅੱਜ ਵਾਲਾ ਇਹ ਸੀਨ ਉਹਦਾ ਬਈ ਸਾਡੀਆਂ ਪੱਕੀਆਂ ਸਟੋਰੀਆਂ ਨੇ, ਪਹਿਲਾਂ ਬਣੀਆਂ ਹੋਈਆਂ ਨੇ, ਜਿਵੇਂ ਪਾਰਟ ਨਹੀਂ ਆਪਣੇ ਆਉਂਦੇ ਹੁੰਦੇ ਸੀ, ਸੀਰੀਜ਼ ਬਣੀ ਹੋਈ ਹੈ ਸਾਡੀ, 40-45 ਭਾਗ ਹੋ ਗਏ ਸੀ। ਹੋਰ ਸੀਗੀ ਇੱਕ, ਉਹਦੇ ਵੀ ਬਾਅਦ ਉਹ ਫਿਰ ਹੁਣ ਜਦੋਂ ਵੀਰਪਾਲ ਦਾ ਕਰਕੇ ਸਾਨੂੰ
ਬੰਦ ਕਰ।
ਬਲੌਕ ਹੀ ਕਰਨੀ ਪਈ ਇੱਕ ਤਰ੍ਹਾਂ ਦੀ, ਤੇ ਹੁਣ ਆਪਾਂ ਉਹ ਅੱਗੇ ਚਲਾ।
ਇੱਕ ਨਵਾਂ ਵਿਆਹ ਔਰ ਅਸੀਂ ਲੈਣ ਜਾ ਰਹੇ ਹਾਂ ਭਈਆ ਰਾਣੀ। ਕਿਉਂ ਬਈ?
ਹਾਂ ਬਾਈ, ਆਪਣਾ ਹੁਣ ਸ਼ੂਟ ਆ, ਪਹਿਲਾਂ ਬੋਲ ਕੇ ਹਟਿਆ ਬਾਈ ਨੇ ਦੱਸਿਆ ਸੀ ਤੇ
ਆ ਬੈਠਾ ਸਾਡਾ ਇੱਧਰ ਲੋਕ ਇਹ ਕਹਿੰਦੇ ਨਾ ਲਾਲ ਸ਼ਰਟ ਪਾ ਰੱਖੀ, ਅੱਜ ਅੱਗ ਕੱਢੂ ਸਿਨੋ ਸਿੱਧੂ ਵਾਲਾ ਅੱਗ ਐਕਸ਼ਨ ਮਾਰਦੇ ਇੱਕ।
ਤੁਹਾਨੂੰ ਸੀਤੋ ਵਾਲਾ ਉਹ ਮਾਰਿਆ ਸੀ ਭਾਣ, ਅੱਖ 'ਚ ਹੀ ਮਾਰ ਗਿਆ ਸੀ ਉਂਗਲਾਂ।
ਆ ਦੇਖੋ ਪਰਨਾ ਪੁਰਨਾ ਬੰਨ ਕੇ ਫਿੱਟਾਂ ਪੂਰਾ।
ਠੀਕ ਆ ਭਾਈ, ਲੱਗਦਾ ਬੁੜਾ ਜਾਂ ਮੈਂ ਬਾਈ ਬਣ ਕੇ ਕਮੈਂਟ ਕਰਕੇ ਦੱਸ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਓਕੇ।
ਤੁਹਾਨੂੰ ਦੁਬਾਰੇ ਹੱਥ ਬੰਨ੍ਹ ਕੇ ਬੇਨਤੀ ਆ।
ਆ ਦੇਖੋ ਚਾਦਰਾ, ਦੇਖੋ ਡੱਬੀਆਂ ਵਾਲਾ ਚਾਦਰਾ ਅੱਜ ਲਿਆਂਦਾ ਨਵਾਂ ਚਾਦਰਾ, ਦਿਖਾ ਦੇ ਡੱਬੀਆਂ ਵਾਲਾ।
ਹੈਂ, ਠੀਕ ਆ ਜੀ, ਹੈਂ, ਠੀਕ ਆ ਜੀ। ਲਓ ਜੀ, ਆਪਣਾ ਰੋਲ ਆ ਗਿਆ, ਆਪੇ ਰੋਲ ਕਰਦੇ ਆ।
ਆ ਦੇਖੋ ਕੈਮਰਾ ਪੂਰਾ ਪਰਫੈਕਟ ਕਰ ਰਹੇ ਆ।
ਹਾਂ, ਲਓ ਜੀ।
ਉਹ ਕੱਟ ਯਾਰ, ਕਿਹਦਾ ਯਾਰ ਉਹ ਗਾਂਡਾ ਕੇ।
ਚੁੰਨੀ ਲਿਆਉਣੀ ਨੇ, ਗਰਮੀ ਲੱਗਣ ਲੱਗ। ਆਏ।